ਵਾਹ ਜੀ ਵਾਹ, ਵਾਹ ਜੀ ਵਾਹ। ਉਹ ਬਈ ਬਹਿ ਜਾਓ ਆਰਾਮ ਨਾਲ, ਵੀ ਧੱਕੇ ਨਾ ਮਾਰੋ, ਇੰਨਾ ਇਕੱਠ ਹੋ ਗਿਆ, ਤੁਸੀਂ ਆਰਾਮ ਨਾਲ ਬਹਿ ਜਾਓਗੇ, ਫਿਰ ਤੁਹਾਨੂੰ ਹਵਾ ਵੀ ਲੱਗੂਗੀ। ਬਹਿ ਜਾਓ ਮੇਰੇ ਵੀਰ। ਲਓ, ਤੁਹਾਨੂੰ ਇੱਕ ਮੈਂ ਲਤੀਫਾ ਯਾਦ ਆ ਗਿਆ ਤੁਹਾਡੇ ਇੱਦਾਂ ਇਕੱਠ ਦੇ ਉੱਤੇ ਹੀ। ਇੱਕ ਵਾਰ ਮੈਂ ਤੁਰਿਆ ਜਾਵਾਂ, ਰਾਹ 'ਚ ਇਕੱਠ ਹੋਇਆ, ਮੈਂ ਵੇਖਿਆ ਵੀ ਕੋਈ ਐਕਸੀਡੈਂਟ ਹੋਇਆ ਹੋਇਆ। ਮੈਂ ਬੰਦੇ ਬੁੰਦੇ ਹਟਾਏ, ਮੈਂ ਵਿੱਚ ਕੀ ਵੇਖਿਆ, ਇੱਕ ਬੰਦੇ ਦੇ ਉੱਤੇ ਸਾਈਕਲ ਡਿੱਗਿਆ ਤੇ ਥੱਲੇ ਬੰਦਾ ਡਿੱਗਿਆ ਹੋਇਆ। ਲੋਕੀ ਉਹਦੀਆਂ ਲੱਤਾਂ ਬਾਹਾਂ ਫੜ ਫੜ ਖਿੱਚੀ ਜਾਣ, ਥੱਲੇ ਗਾਲਾਂ ਕੱਢੇ, ਉਹ ਛੱਡ ਦਿਓ, ਉਹ ਤੁਹਾਡਾ ਬੇੜਾ ਕਰ ਦਿਓ, ਹਰਾਮ ਦਿਓ ਕੁੱਤਿਓ, ਥੱਲਿਓ ਛੱਡ ਦਿਓ ਮੈਨੂੰ ਓਏ। ਇੱਕ ਬੰਦਾ ਉਹਨੂੰ ਪੈ ਗਿਆ, ਕਹਿੰਦਾ ਕੰਜਰ ਦਿਆ, ਨਾਲੇ ਤੈਨੂੰ ਥੱਲਿਓਂ ਕੱਢਣ ਨੇ ਸਾਈਕਲ ਦੇ ਹੈ, ਨਾਲੇ ਗਾਲਾਂ ਕੱਢਦਾ ਤੂੰ। ਅੱਗੋਂ ਬੰਦਾ ਜਿਹੜਾ ਥੱਲੇ ਪਿਆ ਪਤਾ ਕੀ ਕਹਿੰਦਾ? ਉਹ ਕਹਿੰਦਾ, ਉਹ ਕੰਜਰ ਦਿਓ, ਤੁਸੀਂ ਮੇਰਾ ਹੋਰ ਸਮਾਨ ਫੜ ਫੜ ਬਾਹਰ ਕੱਢੀ ਜਾਂਦੇ ਹੋ, ਮੇਰੀਆਂ ਤੇ ਮੁੱਛਾਂ ਚੈਨਸ ਫਸੀਆਂ, ਪਹਿਲਾਂ ਇਹ ਤੇ ਕੱਢੋ ਕੰਜਰ ਦਿਓ। ਤੇ ਮੈਂ ਹੁਣ ਛਿੰਦਾ ਜੀ ਨੂੰ ਬੇਨਤੀ ਕਰਦਾ ਵੀ ਦੋ ਗੀਤ ਇਕੱਠੇ ਹੀ ਕੱਢ ਦਿਓ। ਆਓ ਛਿੰਦਾ ਜੀ।
ਗੱਲ ਸ਼ੱਕ ਦੀ ਕੀਤੀ ਹੈ। ਦੇਖੋ, ਸ਼ੱਕ ਦੀ ਜਿਹੜੀ ਬਿਮਾਰੀ ਹੈ, ਇਸ ਦਾ ਕਿਤੇ ਵੀ ਇਲਾਜ ਨਹੀਂ ਜੇ ਹੁੰਦਾ। ਤੁਸੀਂ ਦੇਖਿਆ ਸੁਣਿਆ ਹੋਣਾ, ਕੋਈ ਜਵਾਨ ਮੁੰਡਾ ਤੇ ਸੋਹਣੀ ਕੁੜੀ ਜਾਂਦੇ ਹੋਣ ਤਾਂ ਲੋਕ ਕਹਿੰਦੇ ਨੇ ਪਤੰਦਰ ਪੁਰਜਾ ਪੱਟੀ ਫਿਰਦਾ, ਚਾਹੇ ਉਹ ਭੈਣ ਭਾਈ ਕਿਉਂ ਨਾ ਹੋਣ। ਜਾਂ ਪਿਓ ਧੀ ਨੂੰ ਅੱਡੇ ਤੇ ਬੱਸ ਚੜਾਉਣ ਜਾਏ, ਇਹ ਲੋਕੀ ਕਹਿੰਦੇ ਨੇ ਬੁੱਢਾ ਖੋਲਾ ਟੋਟਾ ਲਈ ਜਾਂਦਾ। ਗੱਲ ਕਿ ਹਰ ਕੋਈ ਅੱਖ ਸ਼ੱਕ ਨਾਲ ਦੇਖਦੀ ਹੈ। ਲਓ ਸੁਣੋ ਸ਼ੱਕ। ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ, ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ।
ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ, ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ।
ਗੱਭਰੂ ਓਏ ਪੁੱਤ ਤੇ ਯਕੀਨ ਰੱਖੀਏ, ਸ਼ੱਕ ਚ ਕਦੇ ਨਾ ਧੀ ਤੇ ਹੱਥ ਚੱਕੀਏ। ਫਾਇਦਾ ਕੀ ਜੇ ਪਿੱਛੋਂ ਐਵੇਂ ਬਹਿ ਕੇ ਝੂਰੀਏ, ਗੱਭਰੂ ਜਵਾਨ ਪੁੱਤ ਨੂੰ ਨਾ ਘੂਰੀਏ। ਮਾਪਿਆਂ ਦਾ ਫੇਰ ਨਹੀਂ ਉਹ ਡਰ ਰੱਖਦਾ।
ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ, ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ।
ਬਹੁਤਿਆਂ ਦੀ ਆਸ਼ਕੀ ਮਸ਼ੂਕੀ ਟੁੱਟ ਗਈ, ਨਖਰੋ ਕਈਆਂ ਦੀ ਸ਼ੱਕ ਵਿੱਚ ਰੁੱਤ ਗਈ। ਗੁੱਸੇ 'ਚ ਲੋਕਾਂ ਦਾ ਪੱਤਾ ਸਾਫ਼ ਹੋ ਗਿਆ, ਬਹੁਤਿਆਂ ਦਾ ਸ਼ੱਕ 'ਚ ਤਲਾਕ ਹੋ ਗਿਆ। ਲਿਖ ਦਿੰਦੇ ਮੈਂ ਨੀ ਤੈਨੂੰ ਘਰ ਰੱਖਦਾ।
ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ, ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ।
ਦੇਖ ਕੇ ਕਿਸੇ ਨੂੰ ਕਿਸੇ ਨਾਲ ਹੱਸਦਾ, ਦਿਲ 'ਚ ਬਣਾਈਏ ਮਾਮਲਾ ਨਾ ਸ਼ੱਕ ਦਾ। ਦੇਖ ਕੇ ਗਲਤ ਸੋਚਣਾ ਨਹੀਂ ਚਾਹੀਦਾ, ਰਿਸ਼ਤਾ ਕਈਆਂ ਦਾ ਹੁੰਦਾ ਭੈਣ ਭਾਈ ਦਾ, ਕਈ ਵਾਰੀ ਹੁੰਦਾ ਯਾਰੋ ਧੋਖਾ ਅੱਖ ਦਾ।
ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ, ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ।
ਸ਼ੱਕ 'ਚ ਕਦੇ ਨਾ ਕਿਸੇ ਨਾਲ ਲੜੀਏ, ਕੰਨੀ ਗੱਲ ਸੁਣ ਕੇ ਯਕੀਨ ਕਰੀਏ। ਗੱਲ ਕੀਤੀ ਕਿਸੇ ਦੀ ਪੁਆੜੇ ਪਾਉਂਦੀ ਐ, ਆਦਮੀ ਤੋਂ ਸ਼ੱਕ ਕਤਲ ਕਰਾਉਂਦੀ ਐ। ਟਿੱਬੇ ਵਾਲਿਆ, ਟਿੱਬੇ ਵਾਲਿਆ, ਉਹ ਗੱਲ ਸੱਚ ਦੱਸਦਾ।
ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ, ਅੰਤ ਬੁਰਾ ਲੋਕੋ ਹੁੰਦਾ ਸ਼ੱਕ ਦਾ।
ਵਾਹ ਜੀ ਵਾਹ, ਸਵਾਦ ਆ ਗਿਆ।